ਕੁਲਦੀਪ ਨਈਅਰ, ਉਹ ਰਾਸ਼ਟਰਪਤੀ ਜੈਲ ਸਿੰਘ ਨੂੰ ਇੱਕ ਵਾਰੀ ਮਿਲੇ ਤੇ ਉਹਨੂੰ ਸਾਰੇ ਇਸ ਵਰਤਾਰੇ ਦੇ ਬਾਰੇ ਪੁੱਛਦੇ ਨੇ, ਤੇ ਜੈਲ ਸਿੰਘ ਦਾ ਜਵਾਬ ਇਹ ਸੀ, ਕਹਿੰਦਾ ਪਤਾ ਨਹੀਂ ਇਹ ਕੌਮ ਮੈਨੂੰ ਹੁਣ ਕਿਸ ਰੂਪ 'ਚ ਯਾਦ ਕਰੇਗੀ।
ਹੂੰ।
ਹੁਣ ਉਹਦੀ ਅਸਮਰੱਥਾ ਕਿੱਥੋਂ ਤੱਕ ਹੈ? ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਕਈ ਵਾਰੀ ਘੱਟ ਗਿਣਤੀਆਂ ਦੇ ਵਿੱਚੋਂ ਆਗੂ ਰਬੜ ਸਟੈਂਪ ਬਣਾ ਕੇ ਸੌਂਪੇ ਜਾਂਦੇ ਨੇ ਤੇ ਲੋਕਾਂ ਤੇ ਥੋਪ ਦਿੱਤੇ ਜਾਂਦੇ ਨੇ।
ਹੂੰ।
ਇਹ ਕੁਝ ਹੁੰਦਾ ਹੈ। ਉਸ ਸਮੇਂ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦੇ ਚੇਅਰਮੈਨ ਸੀ ਐਨ ਐਸ ਵਸੰਤ।
ਜੀ।
ਪਟੇਲ ਨਗਰ ਦੇ ਵਿੱਚ ਉਹਨਾਂ ਦੇ ਜਵਾਈ ਸਰਦਾਰ ਕਰਤਾਰ ਸਿੰਘ ਵਿਰਦੀ ਨੂੰ ਹਿੰਸਕ ਭੀੜਾਂ ਨੇ ਇਸੇ ਤਰ੍ਹਾਂ ਦੇ ਨਾਲ ਕੋਹ ਕੋਹ ਕੇ ਕਤਲ ਕਰ ਦਿੱਤਾ। ਹੁਣ ਉਹ ਪੰਜਾਬ ਦਾ ਇੱਕ ਬਿਊਰੋਕਰੇਟਸ ਵਿੱਚ ਬਹੁਤ ਉੱਚਾ ਅਹੁਦਾ ਹੈ ਕਿ ਪੀ ਐਸ ਈ ਬੀ ਦੇ ਚੇਅਰਮੈਨ ਹੋਣਾ। ਹੁਣ ਤੇ ਖੈਰ ਉਹ ਬੋਰਡ ਹੀ ਟੁੱਟ ਗਿਆ, ਪਰ ਉਹਨਾਂ ਸਮਿਆਂ ਦੇ ਵਿੱਚ ਇੱਕ ਉੱਚਾ ਅਹੁਦਾ ਸੀ ਤੇ ਐਨ ਐਸ ਵਸੰਤ ਦਾ ਇੱਕ ਆਫੀਸਰ ਕੈਡਰ 'ਚ ਇੱਕ ਵੱਡਾ ਨਾਮ ਸੀ।
ਹੂੰ।
ਉਹਨਾਂ ਨੇ ਤੇ ਉਹਨਾਂ ਦੀ ਵਾਈਫ ਮਿਸਿਸ ਵਸੰਤ ਨੇ ਰਾਸ਼ਟਰਪਤੀ ਨੂੰ ਫੋਨ ਕੀਤਾ, ਤੁਸੀਂ ਬਚਾ ਨਹੀਂ ਸਕੇ ਸਾਡੇ ਜਵਾਈ ਨੂੰ, ਤੁਸੀਂ ਸਾਡੀ ਕੋਈ ਮਦਦ ਨਹੀਂ ਕਰ ਸਕੇ, ਇੰਨੀ ਮਦਦ ਤਾਂ ਕਰ ਸਕਦੇ ਹੋ, ਸਾਨੂੰ ਲਾਸ਼ ਦਵਾ ਦਿਓ, ਅਸੀਂ ਉਹਦਾ ਸੰਸਕਾਰ ਤੇ ਆਪਣੇ ਹੱਥੀਂ ਕਰ ਸਕੀਏ।
ਹੂੰ।
ਤੇ ਜਵਾਬ ਇਹ ਹੈ ਕਿ ਪੁਲਿਸ ਸਟੇਸ਼ਨ ਵਾਲੇ ਕਹਿ ਰਹੇ ਨੇ ਕਿ ਲਾਸ਼ ਤੇ ਨਹੀਂ ਅਸੀਂ ਦੇ ਸਕਦੇ, ਇਹ ਦੱਸ ਦੇਵਾਂਗੇ ਸੰਸਕਾਰ ਕਿੱਥੇ ਕੀਤਾ। ਇਹ ਰਾਸ਼ਟਰਪਤੀ ਦੀ ਤਾਕਤ ਹੈ।
ਵਾਹਿਗੁਰੂ।
ਅਗਲੀ ਗੱਲ ਤੇ ਆ ਜਾਓ ਤੁਸੀਂ, ਸਰਦਾਰ ਜਗਜੀਤ ਸਿੰਘ ਅਰੋੜਾ, ਅਸੀਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਜਨਰਲ ਸ਼ਬੇਗ ਸਿੰਘ ਹੁਣਾਂ ਦੇ ਨਾਲ ਮਿਲ ਕੇ ਬੰਗਲਾਦੇਸ਼ ਦੇ ਵਿੱਚ ਨੱਬੇ ਹਜ਼ਾਰ ਪਾਕਿਸਤਾਨੀ ਫੌਜ ਦਾ ਆਤਮ ਸਮਰਪਣ ਜਨਰਲ ਨਿਆਜ਼ੀ ਦੀ ਅਗਵਾਈ ਦੇ ਵਿੱਚ ਕਰਵਾਇਆ।
ਹੂੰ। ਹੂੰ।
ਇੱਕ ਦੁਨੀਆ ਦਾ ਸਭ ਤੋਂ ਵੱਡਾ ਆਤਮ ਸਮਰਪਣ ਸੀ। ਮੈਂ ਜੇ ਇਸ ਖਿੱਤੇ ਦੀ ਗੱਲ ਕਰਾਂ, ਜੇ ਦੁਨੀਆ ਦੀ ਗੱਲ ਨਾ ਕਰਾਂ, ਤੇ ਮੈਨੂੰ ਦੋ ਆਤਮ ਸਮਰਪਣ ਬਹੁਤ ਵੱਡੇ ਲੱਗਦੇ ਨੇ। ਇੱਕ ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਸਰਦਾਰ ਚੜ੍ਹਤ ਸਿੰਘ ਦੇ ਸਮੇਂ ਸਿਆਲਕੋਟ ਦੇ ਵਿੱਚ ਅਬਦਾਲੀ ਦੇ ਥਾਪੇ ਜਰਨੈਲ ਨੂਰਦੀਨ ਬਾਮਜ਼ਈ ਦੀ ਫੌਜ ਨੇ ਕੀਤਾ ਸੀ, ਜਦੋਂ ਐ ਸਮੂਹਿਕ ਤੌਰ ਤੇ ਸਿੱਖਾਂ ਦੇ ਅੱਗੇ ਹਥਿਆਰ ਰੱਖ ਦਿੱਤੇ ਸੀ।
ਹੂੰ ਹੂੰ।
ਉਹਦੇ ਤੋਂ ਬਾਅਦ ਦੂਜਾ ਵਰਤਾਰਾ ਇਤਿਹਾਸ 'ਚ ਇਹ ਮਿਲਦਾ ਜਦੋਂ ਨੱਬੇ ਹਜ਼ਾਰ ਫੌਜ ਨੇ ਉਹਨਾਂ ਦੇ ਅੱਗੇ ਹਥਿਆਰ ਜਿਹੜੇ ਰੱਖ ਦਿੱਤੇ। ਉਸ ਵੇਲੇ ਉਹ ਕਹਿੰਦੇ ਨੇ ਕਿ ਫੌਜ ਕਿਉਂ ਨਹੀਂ ਬੁਲਾ ਰਹੇ, ਦਿੱਲੀ ਦੇ ਵਿੱਚ ਇੰਨਾ ਕੁਝ ਹੋ ਰਿਹਾ ਹੈ।
ਹੂੰ।
ਜਗਜੀਤ ਸਿੰਘ ਅਰੋੜਾ ਰਾਸ਼ਟਰਪਤੀ ਨੂੰ ਕਹਿ ਰਹੇ ਨੇ ਫੌਜ ਕਿਉਂ ਨਹੀਂ ਬੁਲਾ ਰਹੇ, ਤੇ ਅੱਗੋਂ ਜਵਾਬ ਮਿਲ ਰਿਹਾ ਕਿ ਗ੍ਰਹਿ ਮੰਤਰੀ ਮੇਰੇ ਸੰਪਰਕ ਦੇ ਵਿੱਚ ਨਹੀਂ ਹੈ ਨਰਸਿਮਹਾ ਰਾਓ, ਮੈਂ ਅਸਮਰੱਥ ਹਾਂ, ਮੈਂ ਕੁਝ ਨਹੀਂ ਕਰ ਸਕਦਾ।
ਜੀ।
ਇਹ ਰਾਸ਼ਟਰਪਤੀ ਦੀ ਤਾਕਤ ਹੈ।
ਤੇ ਉਹ ਆਪਣੇ ਆਪ ਨੂੰ ਇੰਨਾ ਬੇਬਸ ਕਿਵੇਂ ਸਮਝਦੇ ਨੇ?
ਬੇਬਸ ਬਣਾ ਦਿੱਤੇ ਜਾਂਦੇ ਨੇ। ਵੇਖਣ ਨੂੰ ਲੱਗਦਾ ਹੈ ਘੱਟ ਗਿਣਤੀ ਕੌਮੀਅਤ ਨੂੰ ਕਿ ਸ਼ਾਇਦ ਸਾਨੂੰ ਕੋਈ ਬਹੁਤ ਵੱਡਾ ਅਹੁਦਾ ਦੇ ਦਿੱਤਾ ਹੈ, ਪਰ ਦਰਅਸਲ ਉਸ ਅਹੁਦੇ 'ਚ ਤਾਕਤ ਕੋਈ ਨਹੀਂ ਹੁੰਦੀ। ਆਪਾਂ ਇੱਕ ਦਿਨ ਔਰੰਗਜ਼ੇਬ ਦੀ ਗੱਲ ਕੀਤੀ ਸੀ, ਹਨਾ, ਤੇ ਹੁਣ ਜਿਹੜਾ ਸਵਾਲ ਚੁੱਕਿਆ ਜਾਂਦਾ ਹੈ ਕਿ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਕਈ ਗੈਰ ਮੁਸਲਮਾਨ ਵੀ ਸ਼ਾਸਕ ਸਨ, ਤੇ ਉਹੀ ਹੁੰਦੇ ਨੇ ਜਿਹੜੇ ਰਬੜ ਸਟੈਂਪਾਂ ਬਣਦੇ ਨੇ।
ਜੀ। ਹੂੰ।
ਤੇ